ਜਦੋਂ ਅਸੀਂ ਪਹੁੰਚੇ ਹਾਂ ਤੇ ਮੱਖੀਆਂ ਕਿਨਮਿਨ ਕਿਨਮਿਨ ਕਰਦੀਆਂ ਪਈਆਂ, ਨਾ ਬਿਜਲੀ, ਨਾ ਪੱਖੇ ਦਾ ਅਰੇਂਜਮੈਂਟ, ਨਾ ਕਿਸੇ ਚੀਜ਼ ਦਾ ਅਰੇਂਜਮੈਂਟ।
ਕੋਈ ਨੀ ਪੁੱਤ।
ਕਾਰਨ ਕੀ ਇਹਨੇ ਮਾੜੇ ਹਾਲਾਤ ਕਿਸ ਤਰ੍ਹਾਂ?
ਪੁੱਤ ਨੂੰਹ ਹੀ ਉਹ ਵੀ ਨੀ ਰੋਟੀ ਪਕਾ ਕੇ ਦੇ ਸਕੀ।
ਅੱਛਾ।
ਜੇ ਪੋਤਿਆ ਤੋਂ ਨਸ਼ਈ ਹੋ ਗਿਆ, ਘਰ ਟਿਕਣ ਨਹੀਂ ਦਿੰਦਾ।
ਹੂੰ।
ਦੇਖੋ ਮਨਾ
ਬੱਚੇ ਨਹੀਂ ਪੁੱਛਦੇ ਪਏ ਤੁਹਾਨੂੰ ਮਾਸਾ ਵੀ?
ਧੀਆਂ, ਮੈਂ ਇਹਦੀ ਆਂਦਾ ਧੀਆਂ ਵਿਚਾਰੀਆਂ ਆਉਂਦੀਆਂ ਬਗਾਨੇ ਘਰ ਹੀ ਆ, ਜੀਆ ਜਾਂਤੇ ਉਹਨਾਂ ਦੀ ਵੀ, ਉਹ ਆ ਕੇ ਮੇਰੇ ਕੋਲ ਬਹਿ ਨਹੀਂ ਸਕਦੀਆਂ। ਧੀਆਂ ਮਿਲਦੀਆਂ ਗਿਲਦੀਆਂ ਸੀ, ਹਾਲ ਚਾਲ ਪੁੱਛਦੀਆਂ, ਮੁੰਡਾ ਤੇ ਨੂੰਹ ਬਿਲਕੁਲ ਹੀ ਨਹੀਂ ਜੀ। ਰੱਬਾ ਪੁੱਤ ਦਈ, ਜੇ ਪੁੱਤ ਦਿੱਤਾ ਪਾਲਿਆ ਵਾ, ਇਹਨੇ ਕੁਛ ਨਹੀਂ ਸੋਚਿਆ ਸਾਡਾ। ਤੇ ਹੁਣ ਵੀ ਕੋਈ ਪੇ ਕਿਸੇ ਕੋ ਪੁੱਛ ਲੋ ਕੀ ਸਾਡੇ ਹਾਲਾਤ ਆ। ਮੰਗ ਕੇ ਮੈਂ ਕਦੀ ਕਿਸੇ ਕੋ ਰੋਟੀ ਲਿਆਉਣਾ, ਕਦੀ ਪੈਸਾ ਲਿਆਉਣਾ। ਉਹ ਤਾਂ ਪਹਿਲਾਂ ਤਾਂ ਜੇ ਸ਼ਰਾਬ ਪੀਂਦਾ ਸੀਗਾ, ਜਿੰਨੀ ਕਮਾਈ ਕਰਦੀਆਂ ਨੇ ਉਹ ਲੰਘਾਈ ਜਾਣੀ ਆ। ਹੁਣ ਇਹ ਟੀਕਿਆਂ ਤੇ ਚੱਲ ਪਿਆ।
ਅੱਛਾ, ਹੁਣ ਟੀਕੇ ਲਾਉਂਦਾ
ਹਾਂਜੀ,
ਤੇ ਮਾਰਦਾ ਕੁੱਟਦਾ ਵੀ ਹੈ?
ਮਾਰਦਾ ਕੁੱਟਦਾ ਬੜਾ ਸੀਗਾ।
ਚਾਹੁੰਦੇ ਕੀ ਜੇ ਤੇ ਦਰਸ਼ਕ ਸਾਡੇ ਦੇਖਦੇ ਪਏ ਆ, ਕੀ ਚਾਹੁੰਦੇ ਜੀ?
ਪੁੱਤ ਇੱਕ ਤਾਂ ਸਾਨੂੰ ਕੋਈ ਮਦਦ ਕਰੋ, ਇੱਕ ਕੁੱਲਾ ਕਿਤੇ ਪਾ ਦੋ, ਅਸੀਂ ਤਾਂ ਉੱਥੇ ਬਈਏ, ਇੱਥੇ ਆ ਤੇ ਥੱਲੇ ਆ ਚੱਲੀ ਆ। ਵੇਖੋ ਆਪਣੇ ਹੁਣ ਤੁਸੀਂ ਉਹ ਵਾਸ ਜੇ ਟੁੱਟੇ।
ਪਿਆਰ ਕਰਕੇ ਥੋੜੇ ਜਿਹਾ ਵੀ ਲੈ ਆਵੇ ਘਰ ਤੇ ਇੱਕ ਫੁਲਕੇ ਨਾਲ ਰੱਜ ਹੋ ਜਾਣਾ ਕਿ ਪੁੱਤ ਨੇ ਪਿਆਰ ਦੇ ਨਾਲ ਲਿਆਂਦਾ ਹੈ।
ਪੁੱਤ ਹੌਸਲਾ ਬੜੀ ਚੀਜ਼ ਜੇ, ਹੌਸਲਾ ਬੜੀ ਚੀਜ਼ ਆ। ਜੇ ਪੁੱਤ ਆ ਕੇ ਆਖਦੇ ਡੈਡੀ ਕੀ ਗੱਲ ਆ ਜੇ।
ਬਾਕੀ ਆ ਵੀ ਸਾਰੀ ਸੰਗਤ ਨੂੰ ਅਸੀਂ ਤੇ ਇਹ ਬੇਨਤੀ ਕਰਦੇ ਆ ਵੀ ਇਹਨਾਂ ਪਰਿਵਾਰ ਤੱਕ, ਇਹਨਾਂ ਬਜ਼ੁਰਗਾਂ ਤੱਕ ਪਹੁੰਚ ਕੇ ਇਹਨਾਂ ਦੇ ਹਾਲਾਤ ਵੇਖ ਕੇ ਕਿ ਕਿੰਨੇ ਤਰਸਯੋਗ ਹਾਲਾਤ ਨੇ, ਤੇ ਇਹਨਾਂ ਤੱਕ ਪਹੁੰਚ ਕਰਕੇ ਤੁਸੀਂ ਇਹਨਾਂ ਦੀ ਸੇਵਾ ਕਰੋ।
ਦੋਸਤੋ, ਤਹਿਸੀਲ ਬਾਬਾ ਬਕਾਲਾ, ਪਿੰਡ ਡੇਹਰੀਵਾਲ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਦੀ ਤਸਵੀਰ ਦੇਖਣ ਤੋਂ ਬਾਅਦ ਮਨ ਦੇ ਵਿੱਚ ਬੜੀਆਂ ਗੱਲਾਂ ਆ ਰਹੀਆਂ ਨੇ। ਇਸ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਇੱਕ ਬਜ਼ੁਰਗ ਜੋੜੇ ਦੇ, ਜਿਹਨੂੰ ਦੇਖਣ ਤੋਂ ਬਾਅਦ ਤੁਸੀਂ ਕਹੋਗੇ ਕਿ ਅਸੀਂ ਹੁਣੇ ਪਹੁੰਚੀਏ ਤਾਂ ਇਸ ਜੋੜੇ ਦੀ ਮਦਦ ਕਰੀਏ। ਇੱਕ ਵਾਰ ਜੋੜਾ ਤੁਹਾਨੂੰ ਦਿਖਾ ਦਿੰਦੇ ਹਾਂ, ਉਸ ਤੋਂ ਬਾਅਦ ਇੱਕ ਕਹਾਵਤ ਵੀ ਇਹਨਾਂ ਉੱਤੇ ਢੁੱਕਦੀ ਹੈ ਕਿ ਕੋਈ ਸ਼ਖਸ ਮੰਦਰ ਦੇ ਵਿੱਚ ਚਲਾ ਜਾਂਦਾ ਹੈ, ਗੁਰਦੁਆਰੇ ਦੇ ਵਿੱਚ ਮੱਥਾ ਟੇਕਣ ਚਲਾ ਜਾਂਦਾ ਹੈ, ਤਾਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਹੈ ਕਿ ਪਰਮਾਤਮਾ ਦੇਖ, ਮੇਰੇ ਹਾਲਾਤ ਇੰਨੇ ਖਰਾਬ ਨੇ ਕਿ ਮੇਰੇ ਪੈਰ 'ਚ ਜੁੱਤੀ ਤੱਕ ਨਹੀਂ ਹੈਗੀ। ਪਰ ਜਦੋਂ ਮੁੜ ਕੇ ਮੰਦਰ ਤੋਂ, ਗੁਰਦੁਆਰੇ ਤੋਂ ਬਾਹਰ ਆਉਂਦਾ ਹੈ ਤਾਂ ਇੱਕ ਬੰਦਾ ਰੇਂਗ ਕੇ ਆਂਦਾ ਹੁੰਦਾ ਹੈ, ਉਹਦੀ ਲੱਤਾਂ ਨਹੀਂ ਹੁੰਦੀਆਂ। ਫਿਰ ਪਰਮਾਤਮਾ ਕੋਲ ਜਾਂਦਾ ਕਿ ਸ਼ੁਕਰ ਹੈ ਮੈਨੂੰ ਲੱਤਾਂ ਤੇ ਦਿੱਤੀਆਂ। ਇਹ ਕਹਾਵਤ ਮੈਂ ਇਸ ਕਰਕੇ ਦੱਸਦਾ ਪਿਆ ਕਿ ਬੜੇ ਲੋਕ ਪਰਮਾਤਮਾ ਨੂੰ ਕੋਸਦੇ ਨੇ, ਬੜੇ ਲੋਕ ਵਾਹਿਗੁਰੂ ਨੂੰ ਕਹਿੰਦੇ ਨੇ ਕਿ ਤੂੰ ਸਾਨੂੰ ਦਿੱਤਾ ਕੀ, ਪਰ ਜਦੋਂ ਤੁਸੀਂ ਇਹ ਤਸਵੀਰ ਦੇਖੋਗੇ ਤੁਸੀਂ ਕਹੋਗੇ ਸ਼ੁਕਰ ਹੈ ਕਿ ਸਾਨੂੰ ਸਭ ਕੁਝ ਦਿੱਤਾ। ਦੇਖੋ, ਇਹ ਉਹ ਮਾਂ-ਬਾਪ ਨੇ ਜਿਨ੍ਹਾਂ ਦੇ ਚਾਰ ਬੱਚੇ ਨੇ, ਤਿੰਨ ਕੁੜੀਆਂ ਨੇ, ਇੱਕ ਪੁੱਤ ਹੈ, ਜਿਨ੍ਹਾਂ ਨੇ ਸ਼ਾਇਦ ਇਹਨਾਂ ਦੀ ਕੋਈ ਮਦਦ ਨਹੀਂ ਕੀਤੀ। ਧੀਆਂ ਤੇ ਸ਼ਾਇਦ ਕੁਝ ਪੁੱਛਦੀਆਂ ਹੋਣਗੀਆਂ, ਪਰ ਪੁੱਤ ਕਪੁੱਤ ਹੋ ਚੁੱਕਿਆ।
ਪਿੰਡ ਦੀ ਇੱਕ ਛੋਟੀ ਜਿਹੀ ਖਾਲੀ ਜਗ੍ਹਾ ਹੈ ਜਿਹੜੀ ਕਿਸੇ ਜ਼ਿਮੀਂਦਾਰ ਨੇ ਦਿੱਤੀ ਹੈ ਕਿ ਤੁਸੀਂ ਇੱਥੇ ਰਹਿ ਲਵੋ। ਇਹ ਬਜ਼ੁਰਗ ਜੋੜਾ ਇੱਥੇ ਰਹਿੰਦੇ ਆ। ਅੱਜ ਬਰਸਾਤ ਵੀ ਆ ਰਹੀ ਹੈ ਤਾਂ ਬਰਸਾਤ ਨਾਲ ਵੀ ਕਿਤੇ ਨਾ ਕਿਤੇ ਬੁਰੇ ਹਾਲ ਹੋਏ ਨੇ, ਪਰ ਜਦੋਂ ਧੁੱਪ ਚੜ੍ਹਦੀ ਹੈ, ਗਰਮੀਆਂ ਦੇ ਦਿਨ ਨੇ, ਜਦੋਂ ਧੁੱਪ ਚੜ੍ਹਦੀ ਹੈ, ਚਮਾਸਾ ਲੱਗਦਾ, ਤੇ ਉਸ ਤਰ੍ਹਾਂ ਹਾਲਾਤ ਦੇ ਵਿੱਚ ਵੀ ਇਹ ਬਜ਼ੁਰਗ ਇਹ ਛੋਟੀ ਜਿਹੀ ਜਿਹੜੀ ਤਰਪਾਲ ਪਾ ਕੇ ਝੁੱਗੀ ਬਣਾਈ ਹੈ ਉਸ ਦੇ ਵਿੱਚ ਹੀ ਰਹਿੰਦੇ ਆ, ਉਸ ਦੇ ਵਿੱਚ ਹੀ ਆਪਣਾ ਟਾਈਮ ਜਿਹੜਾ ਵਾ ਉਹ ਕੱਢਦੇ ਆ। ਤੇ ਕਿਤੇ ਨਾ ਕਿਤੇ ਸ਼ਰਮਿੰਦਾ ਕਰਦੀਆਂ ਨੇ ਇਸ ਤਰ੍ਹਾਂ ਦੀ ਤਸਵੀਰਾਂ ਕਿ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਰਹਿਣ ਦੇ ਲਈ ਪ੍ਰਮਾਤਮਾ ਮਜਬੂਰ ਕਰਦਾ। ਇਸ ਬਜ਼ੁਰਗ ਜੋੜੇ ਦੇ ਨਾਲ ਅਸੀਂ ਜ਼ਰੂਰ ਗੱਲਬਾਤ ਕਰਦੇ ਹਾਂ ਕਿ ਇਹ ਹਾਲਾਤ ਬਣੇ ਕਿਸ ਤਰ੍ਹਾਂ, ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਰਹਿੰਦੇ ਪਏ ਹਾਂ, ਕਾਰਨ ਕੀ ਹੈ, ਕੀ ਹੋਇਆ ਕੀ ਹੈ, ਕਿ ਪੁੱਤ ਪੁੱਛਦਾ ਨਹੀਂ ਹੈ, ਧੀਆਂ ਪੁੱਛਦੀਆਂ ਨਹੀਂ ਹੈ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਕੀ ਨਾਮ ਤੁਹਾਡਾ?
ਮੇਰਾ ਨਾਮ ਸਵਰਨ ਸਿੰਘ ਆ।
ਸਵਰਨ ਸਿੰਘ ਜੀ, ਜਦੋਂ ਅਸੀਂ ਪਹੁੰਚੇ ਹਾਂ ਤੇ ਮੱਖੀਆਂ ਕਿਨਮਿਨ ਕਿਨਮਿਨ ਕਰਦੀਆਂ ਪਈਆਂ, ਨਾ ਬਿਜਲੀ, ਨਾ ਪੱਖੇ ਦਾ ਅਰੇਂਜਮੈਂਟ, ਨਾ ਕਿਸੇ ਚੀਜ਼ ਦਾ ਅਰੇਂਜਮੈਂਟ, ਕਾਰਨ ਕੀ ਇਹਨੇ ਮਾੜੇ ਹਾਲਾਤ ਕਿਸ ਤਰ੍ਹਾਂ?
ਕੋਈ ਨੀ ਪੁੱਤ। ਪੁੱਤ ਨੂੰਹ ਹੀ ਉਹ ਵੀ ਨੀ ਰੋਟੀ ਪਕਾ ਕੇ ਦੇ ਸਕੀ।
ਅੱਛਾ।
ਜੇ ਪੋਤਿਆ ਤੋਂ ਨਸ਼ਈ ਹੋ ਗਿਆ, ਘਰ ਟਿਕਣ ਨਹੀਂ ਦਿੰਦਾ।
ਹੂੰ।
ਇਹ ਜ਼ਿਮੀਦਾਰ ਮੇਰੇ ਨਾਲ ਸਾਂਝ ਸੀ, ਉਹਨੇ ਆਖਿਆ ਜਾ ਬੰਬੀ ਤੇ ਬਹਿ ਜਾ, ਉਹਨੇ ਚਾਬੀ ਦਿੱਤੀ ਆ ਪੁੱਤ। ਆ ਹੁਣ ਮੈਂ ਕੁੱਲੀ ਦੇ ਵਿੱਚ ਰਹਿੰਦਾ ਬਹਿੰਦਾ, ਉੱਥੇ ਚੱਲ ਲੀੜਾ ਲੱਤਾ ਰੱਖਿਆ ਤੇ ਮੰਦਾ ਹਾਲ ਆ।
ਅੱਛਾ। ਹੂੰ।
ਗਰਮੀਆਂ 'ਚ ਇਹਦੇ ਮੈਂ ਝੱਲ ਮਾਰਦਾ, ਛੇ ਸਾਲ ਹੋ ਗਏ ਇਹਨੂੰ ਮੰਜੀ ਤੇ, ਤੇ ਟੱਟੀ ਪੈਰ ਤੇ ਬਹਾ ਕੇ ਮੈਂ ਸੁੱਟਦਾ।
ਹੂੰ। ਹੂੰ।
ਲੀੜੇ ਮੈਂ ਧੋਣਾ, ਰੋਟੀ ਮਾੜੀ ਚੰਗੀ ਮੰਗ ਤੰਗ ਕੇ ਵੀ ਆਪੇ ਆਪ ਵੀ ਪਕਾ ਕੇ ਤੇ ਖਵਾਉਣਾ।
ਬੱਚੇ ਨਹੀਂ ਪੁੱਛਦੇ ਪਏ ਤੁਹਾਨੂੰ ਮਾਸਾ ਵੀ?
ਧੀਆਂ ਮੈਂ ਇਹਦੀ ਆਂਦਾ, ਧੀਆਂ ਵਿਚਾਰੀਆਂ ਆਉਂਦੀਆਂ ਬਗਾਨੇ ਘਰੀ ਆ, ਜੀਆ ਜੰਤੇ ਉਹਨਾਂ ਦੀ ਵੀ, ਉਹ ਆ ਕੇ ਮੇਰੇ ਕੋਲ ਬਹਿ ਨਹੀਂ ਸਕਦੀਆਂ। ਧੀਆਂ ਮਿਲਦੀਆਂ ਗਿਲਦੀਆਂ ਸੀ, ਹਾਲ ਚਾਲ ਪੁੱਛਦੀਆਂ, ਮੁੰਡਾ ਤੇ ਨੂੰਹ ਬਿਲਕੁਲ ਹੀ ਨਹੀਂ ਜੀ।
ਮੁੰਡਾ ਤੇ ਨੂੰਹ ਨਹੀਂ ਪੁੱਛਦੇ?
ਨਾ।
ਕਦੀ ਸੋਚਿਆ ਸੀ ਇਸ ਤਰ੍ਹਾਂ ਦੇ ਹਾਲਾਤ ਆਣਗੇ ਜਦੋਂ ਪੁੱਤ ਨੂੰ, ਬੱਚਿਆਂ ਨੂੰ, ਧੀਆਂ ਪੁੱਤਾਂ ਨੂੰ ਪਾਲਿਆ ਜਾਂਦਾ ਹੈ, ਵੀਹ ਸਾਲ ਬਾਈ ਸਾਲ ਪਾਲਿਆ ਜਾਂਦਾ ਹੈ, ਤਾਂ ਬ- ਪਿਓ ਸੋਚਦਾ ਕਿ ਹੁਣ ਮੇਰਾ ਸਹਾਰਾ ਬਣੇਗਾ ਪੁੱਤ। ਕਦੀ ਸੋਚਿਆ ਸੀ ਇਹ ਹਾਲਾਤ ਹੋਣਗੇ?
ਪੁੱਤ ਜਦੋਂ ਨਹੀਂ ਹੁੰਦੇ ਉਦੋਂ ਰੋਈਦਾ ਸੀਗਾ, ਰੱਬਾ ਪੁੱਤ ਦਈ। ਜੇ ਪੁੱਤ ਦਿੱਤਾ ਪਾਲਿਆ ਵਾ, ਇਹਨੇ ਕੁਛ ਨਹੀਂ ਸੋਚਿਆ ਸਾਡਾ। ਤੇ ਹੁਣ ਵੀ ਕੋਈ ਪੇ ਕਿਸੇ ਕੋ ਪੁੱਛ ਲੋ ਕੀ ਸਾਡੇ ਹਾਲਾਤ ਆ। ਮੰਗ ਕੇ ਮੈਂ ਕਦੀ ਕਿਸੇ ਕੋ ਰੋਟੀ ਲਿਆਉਣਾ, ਕਦੀ ਪੈਸਾ ਲਿਆਉਣਾ।
ਤੁਹਾਡੇ ਕੋਲ ਤੁਰਿਆ ਵੀ ਨਹੀਂ ਜਾਂਦਾ ਪਿਆ ਸਹੀ ਤਰੀਕੇ ਦੇ ਨਾਲ।
ਮੇਰਾ ਨਹੀਂ ਲੱਕੋਂ ਵੀ ਨਹੀਂ ਪੁੱਤ ਤੁਰਿਆ ਜਾਂਦਾ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਹੋ ਹੀ ਗਈ ਹੈ ਸੱਤਰ ਪਝੱਤਰ ਸਾਲ।
ਮਾਤਾ ਜੀ ਦੀ ਵੀ ਇੰਨੀ ਕੁ ਹੋਣੀ ਹੈ ਨਾ?
ਆ ਇੰਨੀ ਆ।
ਮਾਤਾ ਜੀ ਨੂੰ ਕੀ ਹੋਇਆ?
ਮਾਤਾ ਜੀ ਨੇ ਤਿੰਨ ਵਾਰੀ ਤੇ ਡਿੱਗ ਕੇ ਸੱਟਾਂ ਲੱਗੀਆਂ, ਅਟੈਕ ਹੋਇਆ ਜੇ, ਅਟੈਕ ਵੀ ਹੋਇਆ,
ਹਾਂ ਹਾਂ। ਹੂੰ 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 ਹੂੰ। ਅੱਛਾ, ਅਟੈਕ ਹੋਇਆ ਵਾ।
ਅਟੈਕ ਹੋਇਆ।
ਹੂੰ, ਬਾਂਹ ਵੀ ਟੁੱਟੀ ਆ।
ਤਿੰਨ ਵਾਰੀ ਤੁਹਾਨੂੰ ਦੱਸਿਆ, ਮੋਢਾ ਵੀ ਨਿਕਲ ਗਿਆ, ਬਾਂਹ ਵੀ, ਇੱਕ ਆਹ ਇੱਥੇ ਸੱਟ ਲੱਗ ਗਈ ਲੱਕ 'ਚ, ਲੱਕ 'ਚ ਵੀ।
ਹੂੰ। ਅੱਛਾ ਬਾਪੂ ਜੀ, ਉਹ ਦਿਨ ਯਾਦ ਆਉਂਦੇ ਨੇ ਜਦੋਂ ਪੁੱਤ ਦੀ ਉਂਗਲ ਫੜ ਕੇ ਗਲੀਆਂ ਗਲੀਆਂ 'ਚ ਘੁਮਾਉਂਦੇ ਸੀ ਤੇ ਕਹਿੰਦੇ ਸੀ, ਪੁੱਤਾ ਜਦੋਂ ਤੂੰ ਜਵਾਨ ਹੋਏਗਾ ਤੂੰ ਮੇਰਾ ਸਹਾਰਾ ਬਣੇਗਾ, ਉਹ ਦਿਨ ਯਾਦ ਆਉਂਦੇ ਆ? ਅੱਜ ਪਛਤਾਵਾ ਤਾਂ ਨਹੀਂ ਹੁੰਦਾ?
ਪੁੱਤ ਮੈਂ ਤਾਂ ਆਏ ਰੋ ਰੋ ਕੇ ਦਿਨ ਕੱਢਣ ਡਿਆ,
ਕੋਈ ਗੱਲ ਨਹੀਂ, ਤੇ ਬਾਪੂ ਜੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ।
ਰੋ ਰੋ ਕੇ। ਮਹਾਰਾਜ ਤੁਹਾਡਾ ਭਲਾ ਕਰੇ ਜਿਹੜੇ ਚੱਲ ਕੇ ਆਏ ਜੇ, ਪਰ ਵੇਖ ਲੋ ਕੀ ਹਾਲਾਤ ਹੈ ਸਾਡਾ। ਜਦੋਂ ਮੈਂ ਮੰਗਣ ਜਾਂਦਾ ਉਦੋਂ ਪਤਾ ਲੱਗਦਾ, ਹਾਰੇ ਕਰਦਾ ਓਏ ਦੋ ਪਈ ਦੋ ਪਈ।
ਹੂੰ
ਸਾਡੀ ਬਾਂਹ ਲੈ ਦੂਜੇ ਫੜਦੇ ਆ, ਜਿਹਦੇ ਕੋਲ ਮੰਗ ਕੇ ਲਿਆ ਕੇ ਦੇਣਾ।
ਹੂੰ
ਹਾਂਜੀ, ਇਹਨੂੰ ਹੁਣ ਇੱਥੇ ਦਵਾਈ ਬੂਟੀ ਨੂੰ ਕਦੀ ਕਿਸੇ ਕੋ ਪੈਸਾ ਮੰਗ, ਕਦੀ ਕਿਸੇ ਕੋ ਪੈਸਾ ਮੰਗ।
ਹੂੰ
ਛੇ ਸਾਲ ਮੈਂ ਧੱਕੇ ਖਾ ਲਏ ਇਹਦੇ ਨਾਲ। ਹੁਣ ਮੈਂ
ਕੋਈ ਗੱਲ ਨਹੀਂ ਬਾਪੂ। ਅੱਛਾ, ਪੁੱਤ ਪੁੱਤ ਕਿਹੜਾ ਨਸ਼ਾ ਕਰਦਾ ਵਾ?
ਨੌ ਦੇ ਤੇ ਇੱਕ ਦਿਨ ਨੀ। ਪੋਤਾ ਪਹਿਲਾਂ ਤਾਂ ਜੇ ਸ਼ਰਾਬ ਪੀਂਦਾ ਹੈਗਾ, ਜਿੰਨੀ ਕਮਾਈ ਕਰਦੀਆਂ ਨੇ ਉਹ ਲੰਘਾਈ ਜਾਣੀ ਆ।
ਹੂੰ।
ਹੁਣ ਇਹ ਟੀਕਿਆਂ ਤੇ ਚੱਲ ਪਿਆ।
ਅੱਛਾ, ਹੁਣ ਟੀਕੇ ਲਾਉਂਦਾ
ਹਾਂਜੀ,
ਤੇ ਮਾਰਦਾ ਕੁੱਟਦਾ ਵੀ ਹੈ?
ਮਾਰਦਾ ਕੁੱਟਦਾ ਬੜਾ ਸੀਗਾ ਉੱਥੋਂ, ਤਦੇ ਮੈਨੂੰ ਇੱਥੇ ਤੇ ਉਹਨੇ ਜੱਟ ਮੁੰਡੇ ਨੇ ਲਿਆਂਦਾ, ਬਾਹਰਲੇ ਰਹਿੰਦੇ ਆ।
ਹੂੰ।
ਉਹ ਆਂਦਾ ਜਾ ਇੱਥੇ ਜਿਹੜੀ ਦੋ ਸਾਲ ਜ਼ਿੰਦਗੀ ਆ ਨਾ, ਉੱਥੇ ਬੰਬੀ ਤੇ ਕੱਟ ਤੂੰ।
ਲੱਖ ਦੀ ਲਾਹਨਤ ਇਸ ਤਰ੍ਹਾਂ ਦੇ ਪੁੱਤ ਤੇ, ਫਿਟੇ ਮੂੰਹ ਜਿੰਨੇ ਇਸ ਤਰ੍ਹਾਂ ਦੇ ਹਾਲਾਤ ਕੀਤੇ ਇਹਨਾਂ ਬੁੱਢੇ ਮਾਪੇ ਦੇ। ਮਾਪੇ ਮਾੜੇ ਹੋਣ, ਮਾਪੇ ਚੰਗੇ ਹੋਣ, ਪੁੱਤ ਦਾ ਫਰਜ਼ ਕੀ ਬਣਦਾ ਕਿ ਮੈਂ ਆਪਣੀ ਡਿਊਟੀ ਨਿਭਾਵਾਂ। ਮਾਂ-ਬਾਪ ਨੇ ਜੰਮਿਆ, ਜਨਮ ਦੇਣ ਤੋਂ ਬਾਅਦ ਪਾਲਿਆ ਪੋਸਿਆ, ਸਭ ਕੁਝ ਮਾਂ-ਬਾਪ ਨੇ ਕੀਤਾ ਹੈ। ਜੇਕਰ ਅਸੀਂ ਕਹੀਏ ਕਿ ਮਾਂ-ਬਾਪ ਨੇ ਕੀਤਾ ਕੀ ਹੈ, ਤਾਂ ਫਿਰ ਲੱਖ ਲਾਹਨਤ ਤੇਰੇ ਉੱਤੇ ਜ਼ਰੂਰ ਬਣਦੀ ਹੈ ਵੀਰਾ, ਜੇ ਤੂੰ ਇੱਥੇ ਪਹੁੰਚੇ ਨਾ ਤੇ ਆਪਣੇ ਮਾਂ-ਬਾਪ ਦੀ ਮਦਦ ਨਾ ਕਰੇ। ਜਦੋਂ ਸਹਾਰਾ ਦੇਣ ਦੀ ਵਾਰੀ ਆਈ ਹੈ ਤੇ ਹੁਣ ਤੂੰ ਪਾਸਾ ਪੱਟਦਾ ਪਿਆ। ਨੂੰਹ ਰਾਣੀ ਵੀ ਇਸ ਤਰ੍ਹਾਂ ਹੀ ਕਰਦੀ ਹੈ।
ਇੱਦਾਂ ਹੀ ਇੱਕ ਦਿਨ ਨੀ ਤੈਨੂੰ ਪੁੱਤ ਦੱਸਿਆ, ਰੋਟੀ ਸਾਨੂੰ ਪਕਾ ਕੇ ਦਿੱਤੀ ਤੇ ਅਸੀਂ ਆਪ ਹੀ ਪ- ਪਹਿਲਾਂ ਤੋਂ ਪਕਾਈਏ ਤੇ ਖਾਈਏ।
ਹੂੰ
ਬੜਾ ਸੱਟਾਂ ਲੱਗ ਗਈਆਂ ਤੇ ਹੁਣ ਇਹ ਬੇਹਾਲਾਤ ਹੋ ਗਿਆ ਸਗੋਂ ਹੀ ਜ਼ਿਆਦਾ।
ਹੂੰ
ਅੱਗੇ ਮਾੜਾ ਮੋਟਾ ਇਹ ਵੀ ਮੰਗ ਤਾਂ ਕੇ ਲੈ ਆਉਂਦੀ ਸੀ ਮੰਮੀ, ਇਹ ਤੇ ਚੱਲ ਹੇਠੀ ਜੇਠੀ ਕਰਕੇ ਲਿਆ ਕੇ ਖਾਂਦੇ।
ਰੋਟੀ ਚੱਲ ਜਾਂਦੀ ਸੀ।
ਹਾਂਜੀ, ਤੇ ਹੁਣ ਤੇ ਬਿਲਕੁਲ ਹੀ ਇਹ ਇਹ ਵੀ ਮੰਜੀ ਤੇ ਮੈਂ ਵੀ ਮੰਜੀ।
ਤੁਰ ਕੇ ਵਿਖਾਓ, ਥੋੜਾ ਤੁਰਿਆ ਜਾਂਦਾ ਤੁਹਾਡੇ ਕੋਲ?
ਮੇਰਾ ਲੱਕੋਂ ਪੁੱਤ ਇੱਥੋਂ ਇੱਥੋਂ ਆਈਆਂ ਬਸ, ਆਹ ਲੱਕੋਂ ਨਹੀਂ ਜੇ ਤਾਂ ਹੋਇਆ ਜਾਂਦਾ, ਨਹੀਂ ਤਾਂ ਨਹੀਂ ਹੋਇਆ ਜਾਂਦਾ ਪੁੱਤ।
ਜਿੱਥੋਂ ਤਾਂ ਨਹੀਂ ਹੋਇਆ ਜਾਂਦਾ ਹਨਾ। ਹੂੰ
ਇਸ ਤਰ੍ਹਾਂ ਮੈਂ ਡਿੱਗਦਾ ਹੀ ਆ, ਇਹਨੂੰ ਸਾਂਭਣ ਡਿਆ ਜੇ।
ਇਸ ਤਰ੍ਹਾਂ ਬਸ ਇਹਨਾਂ ਨੂੰ ਸਾਹਮਣਾ ਕਿਸੇ ਤਰੀਕੇ ਹਨਾ।
ਆ ਵੇ ਪੁੱਤ, ਮੈਂ ਮੀਂਹ ਆ ਗਿਆ, ਮੈਂ ਆਹ ਰੋਟੀਆਂ ਵੇਖ ਲਓ ਮੇਰੇ ਕੋਲ, ਮੈਂ ਲਿਆਇਆ ਕਿਸੇ ਕੋ ਪਕਵਾ ਕੇ ਪਿੰਡੋਂ।
ਹੂੰ
ਮੀਂਹ ਲੱਥ ਪਿਆ, ਉੱਥੋਂ ਮੀਂਹ ਦੇ ਵਿੱਚ ਹੀ ਆਇਆ ਤੇ ਇੱਥੇ ਮੰਜੀ ਤੇ ਬਹਾ ਕੇ ਗਿਆ।
ਪਿੰਡ ਪਿੰਡ ਜਦੋਂ ਤੁਰ ਕੇ ਜਾਂਦੇ ਕਿੰਨੀ ਦੇਰ ਲੱਗਦੀ ਜਾਂਦੇ ਆ?
ਵਾਹਵਾ ਟਾਈਮ ਲੱਗ ਜਾਂਦਾ ਪ ਹਾਂ, ਇਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਸਹਿ ਸਹਿ ਜਾਣਾ, ਕਦੀ ਆ ਲੱਕ ਸਹਿ ਸਹਿ ਪੁੱਟਣਾ ਵਾ, ਤਾਂ ਕਰਨਾ।
ਹੌਲੀ ਹੌਲੀ ਤੁਰੇ ਜਾਂਦੇ ਆ, ਸਿੱਧਾ ਕਰਨਾ।
ਹਾਂ, ਤੇ ਜੇ ਥੋੜ੍ਹਾ ਜਿਹਾ ਕੀਤਾ ਫੇਰ ਉਹਦੇ ਤੇ ਠਾਂ ਹੋ ਜਾਂਦਾ।
ਹੂੰ
ਹਾਂਜੀ,
ਦਿੱਕਤ ਹੁੰਦੀ ਵੀ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਕੀ ਚਾਹੁੰਦੇ ਕੀ ਜੇ ਤੇ ਦਰਸ਼ਕ ਸਾਡੇ ਦੇਖਦੇ ਪਏ ਆ, ਕੀ ਚਾਹੁੰਦੇ ਜੀ?
ਪੁੱਤ, ਇੱਕ ਤਾਂ ਸਾਨੂੰ ਕੋਈ ਮਦਦ ਕਰੋ, ਇੱਕ ਕੁੱਲਾ ਕਿਤੇ ਪਾ ਦਿਓ, ਅਸੀਂ ਤਾਂ ਉੱਥੇ ਬਈਏ, ਇੱਥੇ ਆ ਕੇ ਥੱਲੇ ਆ ਚੱਲੀ ਆ। ਵੇਖੋ ਆਪਣੇ ਹੁਣ ਤੁਸੀਂ ਉਹ ਵਾਸ ਜੇ ਟੁੱਟੇ ਤੇ ਟੇਢੇ ਹੋ ਗਏ। ਮੈਂ ਦਵਾ ਦਾ ਇਹਨੂੰ ਬ- ਫੜ ਕੇ ਜੱਫਾ ਪਾ ਕੇ ਤਾਂ ਮਹਾਂ ਤੇ ਅੰਦਰ ਵਾੜੀ ਆ।
ਮੈਂ ਤੁਹਾਨੂੰ ਇੱਕ ਵਾਰ ਆ ਵੀ ਦਿਖਾ ਦਿੰਦਾ ਆਪਣੇ ਦਰਸ਼ਕਾਂ ਨੂੰ ਕਿ ਆਹ ਦੇਖੋ ਅੰਦਰ ਦੇ ਹਾਲਾਤ, ਇੱਥੇ ਅੰਦਰ ਜਾਂਦੇ ਨੇ ਇੱਥੇ ਕਰਕੇ। ਆਹ ਦੇਖੋ, ਓ ਹੋ ਹੋ, ਕੀ ਬਾਤ ਹੈ, ਇਹ ਪਤਾ ਹੀ ਨਹੀਂ ਹੈ। ਆਹ ਵੇਖੋ, ਆਹ ਥੋੜੀ ਜਿਹੀ ਨੁੱਕਰ ਲਗਾਈ ਹੈ, ਸਾਰੇ ਵਾਂਸ ਇੱਥੇ ਲਗਾਏ ਨੇ ਵੀ ਤਾਂ ਜੋ ਇਹ ਖਲੋ ਸਕੇ। ਇਹ ਡਿੱਗਣ ਡਈ ਹੈ ਇੱਧਰ ਪਾਸੇ, ਯਾਨੀ ਕਿ ਜਿਹੜੀ ਤਰਪਾਲ ਵਾਂਸਾਂ ਦੇ ਨਾਲ ਬਣਾਈ ਹੈ, ਸ਼ਾਇਦ ਪਿੰਡ ਦੇ ਕੁਝ ਨੌਜਵਾਨਾਂ ਵੱਲੋਂ ਮਿਲ ਕੇ ਇਹ ਤਰਪਾਲ ਨੂੰ ਬਣਾ ਦਿੱਤਾ ਗਿਆ, ਤਾਂ ਇਹ ਬਣਾ ਕੇ ਇੱਥੇ ਰੱਖ ਦਿੱਤੀ ਗਈ ਹੈ। ਪਰ ਕਿਤੇ ਨਾ ਕਿਤੇ ਇਸ ਵਿੱਚ ਗੁਜ਼ਾਰਾ ਨਹੀਂ ਹੋ ਸਕਦਾ। ਜੇਕਰ ਅਸੀਂ ਗੁਜ਼ਾਰੇ ਦੀ ਗੱਲ ਕਰੀਏ ਤਾਂ ਗੁਜ਼ਾਰਾ ਨਹੀਂ ਹੋ ਸਕਦਾ, ਉਹ ਵੀ ਇਸ ਤਰ੍ਹਾਂ ਦੇ ਬਜ਼ੁਰਗਾਂ ਦਾ ਜਿਹੜੇ ਵਿਚਾਰੇ ਚੱਲ ਨਹੀਂ ਸਕਦੇ। ਮਾਤਾ ਜੀ ਮੰਜੇ ਦੇ ਉੱਤੇ ਨੇ ਤੇ ਬਾਪੂ ਜੀ ਜਿਹੜੇ ਨੇ ਉਹ ਟਾਵਾਂ ਟਾਵਾਂ ਥੋੜ੍ਹਾ ਚੱਲਦੇ ਨੇ। ਕਿਤੇ ਨਾ ਕਿਤੇ ਦਿੱਕਤ ਜ਼ਰੂਰ ਸਾਹਮਣਾ ਕਰਨਾ ਪੈਂਦਾ। ਇਹ ਤੇ ਮੁਸ਼ਕਲ ਬਣੀ ਹੋਈ ਹੈ ਇਸ ਵੇਲੇ, ਇਸ ਤਰ੍ਹਾਂ ਦੀ ਝੁੱਗੀ ਦੇ ਵਿੱਚ ਇਹ ਰਹਿੰਦੇ ਪਏ ਨੇ। ਤਾਂ ਹਾਲਾਤ ਇਸ ਤਰ੍ਹਾਂ ਦੇ ਬਣ ਚੁੱਕੇ ਨੇ ਕਿ ਅਸੀਂ ਬਿਆਨ ਕਰਨ ਲੱਗੇ ਵੀ ਸੋਚਦੇ ਪਏ ਕਿ ਕਿਸ ਤਰ੍ਹਾਂ ਤੁਹਾਨੂੰ ਦੱਸੀਏ ਕਿ ਇਸ ਜਗ੍ਹਾ ਤੇ ਹਾਲਾਤ ਕੀ ਬਣੇ ਨੇ। ਹੁਣ ਫਿਰ ਜਦ ਰੋਟੀ ਪਾਣੀ ਕੋਈ ਪਿੰਡ ਵਾਲਾ ਆਪ ਨਹੀਂ ਕੋਈ ਆਂਦਾ ਕਿ ਤੁਹਾਨੂੰ ਦੇ ਜਾਵੇ ਕਰੇ ਆ ਕੇ?
ਨਹੀਂ ਪੁੱਤ, ਜਾ ਕੇ ਹੀ ਲਿਆਉਣੀ ਪੈਂਦੀ, ਇੰਨੀ ਖੇਚਲ ਕਿਹੜਾ ਕਰਦਾ ਵਾ?
ਪੁੱਤ ਨਹੀਂ ਕਰਦਾ ਤੇ ਬਾਕੀ ਕੌਣ ਕਰਨਗੇ?
ਹਾਏ ਹਾਏ, ਤੁਸੀਂ ਸਿਆਣੇ ਜੇ। ਹੁਣ ਧੀਆਂ ਮੈਨੂੰ ਉੱਥੋਂ ਆ ਕੇ ਕਿਸ ਤਰ੍ਹਾਂ ਸਾਂਭ ਸਕਦੀਆਂ? ਬਾ ਆਪਣਾ ਸਾਂਭਣ ਕਿ ਮੈਂ ਸਾਨੂੰ ਸਾਂਭਣ? ਇਹ ਆ ਵੀ ਹਾਲ ਚਾਲ ਪੁੱਛਦੀਆਂ, ਲੀੜਾ ਲੱਤਾ ਵਿਚਾਰੀਆਂ ਦੇ ਜਾਂਦੀਆਂ ਸਵਾ ਕੇ, ਉਹ ਮਾੜਾ ਚੰਗਾ ਪਾਉਣੇ ਆ ਜੇ- ਜਿਹੋ ਜਿਹੇ ਦਿੰਦੀਆਂ।
ਹੂੰ ਹੂੰ
ਧੀਆਂ ਵੱਲੋਂ ਨਹੀਂ ਕਸਰ ਕੋਈ, ਪਰ ਉਹ ਨਹੀਂ ਤਾਂ ਆਪਣੀ ਜੀ ਏਜੰਟ ਛੱਡ ਕੇ, ਉਹ ਵੀ ਗਰੀਬੜੀਆਂ ਵਾ, ਉਹ ਕਿਹੜੀਆਂ ਸ਼ਾਹੂਕਾਰ ਆ ਹੈਂ।
ਹੂੰ ਹੂੰ।
ਤੇ ਜੇ ਪੁੱਤ ਦੇ ਸਾਹਮਣੇ ਤੇ ਪੁੱਤ ਉਹ ਦਵਾਨੀ ਇੱਕ ਨਹੀਂ ਕਿਤੇ ਪੁੱਤ ਸਾਨੂੰ ਵਧੀਆ।
ਪੁੱਤ ਪਿਆਰ ਕਰਕੇ ਥੋੜ੍ਹੀ ਜਿੰਨਾ ਵੀ ਲੈ ਆਵੇ ਘਰ ਤੇ ਇੱਕ ਫੁਲਕੇ ਨਾਲ ਰੱਜ ਹੋ ਜਾਣਾ ਕਿ ਪੁੱਤ ਨੇ ਪਿਆਰ ਦੇ ਨਾਲ ਲਿਆਂਦਾ ਹੈ।
ਪੁੱਤ ਹੌਸਲਾ ਬੜੀ ਚੀਜ਼ ਜੇ, ਹੌਸਲਾ ਬੜੀ ਚੀਜ਼ ਆ। ਜੇ ਪੁੱਤ ਆ ਕੇ ਆਖਦੇ ਡੈਡੀ ਕੀ ਗੱਲ ਆ, ਜੇ ਤੇ ਜਦੋਂ ਪੁੱਤ ਨੇ ਆ ਕੇ ਕ- ਪੁੱਛਣਾ ਹੀ ਨੀ ਗਾ ਕਿੱਥੇ ਪਏ ਹੋਣਾ, ਵੇਖਿਆ ਜੇ ਮੌਕੇ ਤੇ ਕੋਈ ਹੈਗਾ ਸਾਡੇ ਲਾਗੇ?
ਹਾਂ, ਹੌਸਲਾ ਹੀ ਕਾਫੀ ਹੈ।
ਕੋਈ ਸਾਡੇ ਲਾਗੇ ਨੀ ਗਾ। ਹੁਣ ਮੈਂ ਬੁੱਢੜੀ ਨੂੰ ਦਵਾ ਦਵ ਖਿੱਚ ਕੇ ਜ ਤੇ ਮਹਾ ਪੌੜੀਆਂ ਚੜਾਈਆਂ, ਪੌੜੀਆਂ ਵੀ ਨਹੀਂ ਚੜੀਆਂ ਜਾਂਦੀਆਂ ਇਕੱਲੇ ਕੋ।
ਇਹ ਮੰਜੇ ਤੇ ਉੱਠ ਨਹੀਂ ਸਕਦੇ?
ਨਹੀਂ, ਇਹ ਤੁਸੀਂ ਇੱਥੇ ਤੋਂ ਕਿਸੇ ਨੂੰ ਆਖੋ ਤੋਰ ਕੇ ਵੇਖ ਲੈ, ਨਹੀਂ ਇਹਨਾਂ ਨਹੀਂ ਤੁਰਿਆ ਨਹੀਂ ਜਾਂਦਾ।
ਤੁਰ ਤੁਰ ਤੁਰਿਆ ਨਹੀਂ ਜਾਂਦਾ, ਹੂੰ। ਮਾਤਾ ਜੀ ਬੋਲ ਲੈਂਦੇ ਜੀ ਕੁਛ?
ਉਹ
ਬੋਲ ਲੈਂਦੇ ਜੀ? ਹਾਂਜੀ। ਆ ਮੱਖੀਆਂ ਘਿਨ ਮਿਣ ਕਰਦੀਆਂ ਪਈਆਂ, ਦੇਖੋ ਇਸ ਤਰ੍ਹਾਂ ਦੇ ਹਾਲਾਤ ਨੇ।
ਮੇਰਾ ਪੁੱਤ ਤੁਰਿਆ ਨਹੀਂ ਜਾਂਦਾ, ਮੇਰੇ ਕੋਲ ਸੁਣਦਾ ਕਰਨਾ ਤੇ
ਤੁਰਿਆ ਨਹੀਂ ਜਾਂਦਾ ਪਿਆ। ਹਾਂ,
ਕਰਨਾ ਤੇ ਨਹੀਂ ਸੁਣਦਾ, ਕਰਨਾ ਤੇ ਨਹੀਂ ਸੁਣਦਾ।
ਸੁਣਦਾ ਵੀ ਨਹੀਂ ਕੁਝ ਨਹੀਂ।
ਹੈ ਕਰ।
ਤਾਂ ਇਹ ਹਾਲਾਤ ਨੇ ਇਸ ਪਿੰਡ ਦੇ ਵਿੱਚ ਅਸੀਂ ਪਹੁੰਚੇ ਹਾਂ। ਇਹ ਹਾਲਾਤ ਨੇ, ਜਿਸ ਤਰੀਕੇ ਦੇ ਹਾਲਾਤ ਸਾਫ਼ ਤੌਰ ਦੇ ਉੱਤੇ ਇਸ ਤਰੀਕੇ ਦੇ ਨੇ ਕਿ ਕਿਤੇ ਨਾ ਕਿਤੇ ਮਾਹੌਲ ਖਰਾਬ ਹੁੰਦਾ ਪਿਆ। ਪਿੰਡ ਦਾ ਇੱਕ ਨੌਜਵਾਨ ਜਿਹਨੇ ਸਾਡੇ ਤੱਕ ਪਹੁੰਚ ਕੀਤੀ ਸੀ, ਜਿਹਨੇ ਆਖਿਆ ਸੀ ਕਿ ਇੱਥੇ ਪਹੁੰਚੋ, ਹੁਣ ਇਹ ਇਸ ਪਾਸੇ ਖੜੇ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਬਰਦਾਸ਼ਤ ਹੁੰਦਾ ਹੈ ਜਦੋਂ ਇਸ ਤਰ੍ਹਾਂ ਦੇ ਹਾਲਾਤ ਅਸੀਂ ਦੇਖਦੇ ਹਾਂ? ਤੁਸੀਂ ਪਹੁੰਚ ਕੀਤੀ ਸਾਡੇ ਤੱਕ, ਸਾਡਾ ਵੀ ਧੰਨਵਾਦ ਕਿ ਅ, ਤੁਹਾਡਾ ਵੀ ਧੰਨਵਾਦ ਜਿਹੜਾ ਸਾਨੂੰ ਤੁਸੀਂ ਆਖਿਆ, ਅਸੀਂ ਇੱਥੇ ਪਹੁੰਚੇ ਹਾਂ। ਤਾਂ ਕਿਤੇ ਨਾ ਕਿਤੇ ਹਾਲਾਤ ਜਿਹੜੇ ਇਸ ਤਰੀਕੇ ਦੇ ਬਣੇ ਹੋਏ ਨੇ ਕਿ ਦੇਖੇ ਤੱਕ ਨਹੀਂ ਜਾ ਰਹੇ।
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਸਾਰੀ ਟੀਮ ਦਾ ਪਹੁੰਚਣ ਦੇ ਇੱਥੇ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਪਹੁੰਚੇ ਹੋ, ਤੁਸੀਂ ਹਾਲਾਤ ਵੇਖੇ ਨੇ ਇਹਨਾਂ ਬਜ਼ੁਰਗਾਂ ਦੇ ਹਾਲਾਤ ਕਿਹੋ ਜਿਹੇ, ਕਿੰਨੇ ਤਰਸਯੋਗ ਹਾਲਾਤ ਨੇ, ਕਿੰਨੇ ਮਾੜੇ ਹਾਲਾਤ ਨੇ। ਤੇ ਬਾਕੀ ਆ ਵੀ ਸਾਰੀ ਸੰਗਤ ਨੂੰ ਅਸੀਂ ਤੇ ਇਹ ਬੇਨਤੀ ਕਰਦੇ ਹਾਂ ਵੀ ਇਹਨਾਂ ਪਰਿਵਾਰ ਤੱਕ, ਇਹਨਾਂ ਬਜ਼ੁਰਗਾਂ ਤੱਕ ਪਹੁੰਚ ਕੇ ਇਹਨਾਂ ਦੇ ਹਾਲਾਤ ਵੇਖ ਕੇ ਕਿ ਕਿੰਨੇ ਤਰਸਯੋਗ ਹਾਲਾਤ ਨੇ ਤੇ ਇਹਨਾਂ ਤੱਕ ਪਹੁੰਚ ਕਰਕੇ ਤੁਸੀਂ ਇਹਨਾਂ ਦੀ ਸੇਵਾ ਕਰੋ। ਜੋ ਵੀ ਇਹ ਬਾਪੂ ਜੀ ਕਹਿੰਦੇ ਵੀ ਸਾਨੂੰ ਇੱਕ ਜਿਹੜਾ ਕਮਰਾ ਬਣਾ ਕੇ ਦਿੱਤਾ ਜਾਵੇ, ਤੇ ਉਹ ਕਮਰੇ ਦੇ ਵਿੱਚ ਤੁਸੀਂ ਮਟੀਰੀਅਲ ਦੀ ਸੇਵਾ, ਜਿਵੇਂ ਕਿ ਰੇਤਾ, ਬਜਰੀ, ਸੀਮੈਂਟ, ਜਿੱਦਾਂ ਦੀ ਵੀ ਤੁਹਾਡੀ ਸਮਰੱਥਾ ਆ, ਉਹ ਤੁਸੀਂ ਸੇਵਾ ਕਰ ਸਕਦੇ ਹੋ। ਤੇ ਜ਼ਰੂਰ ਇਹਨਾਂ ਤੱਕ ਪਹੁੰਚ ਕੇ ਸੰਗਤ ਜੀ ਜ਼ਰੂਰ ਸੇਵਾ ਕਰਿਓ ਜੀ, ਬਣਦੀ ਵੀ ਆ ਜੀ।
ਬਿਲਕੁਲ ਬਿਲਕੁਲ ਬਣਦੀ ਵੀ ਹੈ ਹਨਾ। ਬਿਲਕੁਲ ਇਸ ਤਰ੍ਹਾਂ ਦੇ ਪਰਿਵਾਰ ਦੀ ਸੇਵਾ ਬਣਦੀ ਵੀ ਆ। ਜੇਕਰ ਤੁਸੀਂ ਅਗਾਂਹ ਵਧਦੇ ਜੇ, ਤਾਂ ਮੈਂ ਦੇਖਦਾ ਪਿਆ ਸੀ ਕਿ ਜੋ ਇਹ ਮਾਤਾ ਜੀ ਨੂੰ ਚੱਕਣਾ ਸੀ ਤੇ ਮੰਜੇ ਅ, ਮੰਜਾ ਚੱਕਣ ਵਾਸਤੇ ਤੁਹਾਨੂੰ ਬੁਲਾਇਆ ਗਿਆ ਸੀ, ਤਾਂ ਸੇਵਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ, ਵੇਖੋ ਬਹੁਤ ਧੰਨਵਾਦ ਵਾ ਵੀਰਾਂ ਦਾ, ਭੈਣ ਭਰਾਵਾਂ ਦਾ, ਇਹ ਚੈਨਲ ਵਾਲਿਆਂ ਦਾ। ਚਲੋ ਇਹ ਇੱਦਾਂ ਬੇਨਤੀ ਆ ਵੀ ਇਹਨਾਂ ਦਾ ਵਿਚਾਰਿਆਂ ਦਾ ਕੋਈ ਨਾ ਕੋਈ ਨਾ ਕੋਈ ਮਸਲਾ ਕੀਤਾ ਜਾਵੇ, ਕੋਈ ਕਮਰਾ ਬਣ ਜੇ, ਹੱਲ ਕੀਤਾ ਜਾਵੇ ਇਹਨਾਂ ਦਾ, ਕੋਈ ਨਾ ਕੋਈ ਪੱਖੇ ਦਾ, ਕੋਈ ਬੱਤੀ ਦਾ ਕੋਈ ਇੰਤਜ਼ਾਮ ਹੋ ਜੇ ਕੋਈ। ਇਹਨਾਂ ਦਾ ਬਹੁਤ ਜੀਣਾ ਮੁਸ਼ਕਲ ਆ।
ਸਹੀ ਐਡਰੈਸ ਦੱਸ ਦਿਓ।
ਪਿੰਡ ਡੇਅਰੀ ਵਾਲਾ, ਤਹਿਸੀਲ ਬਾਬਾ ਕਾਲਾ, ਅਤੇ ਬਹੁਤ ਮੁਸ਼ਕਲ ਜ਼ਿੰਦਗੀ ਜੀਣ ਡਏ ਆ।
ਬਾਬਾ ਬਕਾ ਤਹਿਸੀਲ ਬਾਬਾ ਬਕਾਲਾ ਡੇਅਰੀ ਵਾਲਾ ਪਿੰਡ ਆ ਕੇ ਜਿਹਨੂੰ ਮਰਜ਼ੀ ਪੁੱਛਣ ਪਤਾ ਲੱਗ ਜਾਏਗਾ।
ਹਾਂਜੀ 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 ਲੱਗੇਗਾ।
ਤਾਂ ਬਿਲਕੁਲ ਬਾਬਾ ਬਕਾਲਾ ਤਹਿਸੀਲ ਪਿੰਡ ਡੇਅਰੀ ਵਾਲੇ ਆ ਕੇ ਤੁਸੀਂ ਜਿਹਨੂੰ ਮਰਜ਼ੀ ਪੁੱਛ ਸਕਦੇ ਜੇ। ਇਹ ਪਰਿਵਾਰ ਇਸ ਹਾਲਾਤਾਂ ਦੇ ਵਿੱਚ, ਉਹ ਹਰ ਪਿੰਡ ਦੇ ਵਿੱਚ ਜਿੰਨੇ ਵੀ ਲੋਕ ਰਹਿੰਦੇ ਉਹ ਤੁਹਾਨੂੰ ਦੱਸ ਦੇਣਗੇ ਕਿ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਆ। ਤਾਂ ਜ਼ਰੂਰ ਪਹੁੰਚਿਆ ਕਰੋ। ਇਸ ਤਰ੍ਹਾਂ ਦੀ ਖਬਰ ਜਦੋਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਤਾਂ ਸਾਡਾ ਆਪਣਾ ਫਰਜ਼ ਸਮਝਦੇ ਹੋਏ ਅਸੀਂ ਇਹ ਖਬਰ ਜ਼ਰੂਰ ਦਿਖਾਉਂਦੇ ਹਾਂ, ਪਰ ਅਸੀਂ ਇਹ ਵੀ ਮੰਨਦੇ ਹਾਂ ਕਿ ਤੁਸੀਂ ਵੀ ਆਪਣਾ ਫਰਜ਼ ਸਮਝਦੇ ਹੋਇਆਂ ਕਿਤੇ ਨਾ ਕਿਤੇ ਇਸ ਜਗ੍ਹਾ ਦੇ ਉੱਤੇ ਜ਼ਰੂਰ ਪਹੁੰਚੋਗੇ, ਜਾਂ ਫਿਰ ਅੱਗੇ ਜਿਸ ਤਰ੍ਹਾਂ ਦੀ ਖਬਰਾਂ ਦਿਖਾਉਂਦੇ ਹਾਂ ਅਸੀਂ, ਕਿਉਂਕਿ ਸਾਡਾ ਕੰਮ ਹੈ ਚੰਗੀ ਮਾੜੀ ਹਰ ਖਬਰ ਤੁਹਾਡੇ ਨਾਲ ਸਾਂਝੀ ਕਰੀਏ, ਪਰ ਤੁਸੀਂ ਤੈਅ ਕਰਨਾ ਹੈ ਕਿ ਕਿਹੜੀ ਜਗ੍ਹਾ ਤੇ ਅਸੀਂ ਪਹੁੰਚਣਾ, ਕਿਹੜੀ ਜਗ੍ਹਾ ਤੇ ਨਹੀਂ ਪਹੁੰਚਣਾ। ਜੇਕਰ ਤੁਸੀਂ ਪਹੁੰਚ ਨਹੀਂ ਸਕਦੇ ਤਾਂ ਇਸ ਖਬਰ ਨੂੰ ਸ਼ੇਅਰ ਕਰਕੇ ਕਿਸੇ ਇਸ ਤਰ੍ਹਾਂ ਦੇ ਸੱਜਣ ਬੇਲੀ ਦੇ ਪਹੁੰਚਾਓ ਜਿਹੜਾ ਅਗਾਂਹ ਵੱਧ ਕੇ ਮਦਦ ਕਰ ਸਕੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਤਹਿਸੀਲ ਬਾਬਾ ਬਕਾਲਾ, ਪਿੰਡ ਡੇਰੀਵਾਲਾ, ਅੰਮ੍ਰਿਤਸਰ।